ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਕੇ ਕਲਾਂ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ, ਨੇੜੇ ਇਹ ਸਰਾਏ ਨਾਗਾ ਦੇ ਰਹਿ ਜਾਂਦਾ ਹੈ। ਖਾਰੇ ਤੋਂ ਵੀ ਸਿੱਧੀ ਸੜਕ ਹਰੀਕੇ ਕਲਾਂ ਪਿੰਡ ਦੇ ਵਿੱਚ ਆ ਜਾਂਦੀ ਹੈ। ਆਸਾ ਬੁੱਟਰ, ਸੂਰੇ ਵਾਲਾ, ਮੌੜ, ਠਾੜੇ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਕਾਫੀ ਟਾਈਮ ਤੋਂ ਬਾਈ ਕੋਲੋਂ ਵੀਡੀਓ ਬਣਾਉਂਦੇ ਆ ਰਹੇ ਆ, ਕਿਉਂਕਿ ਵਪਾਰ ਦਾ ਇਹਨਾਂ ਦਾ ਕੰਮ ਹੈ। ਵਹਿੜਾਂ ਹਰ ਰੋਜ਼ ਵਿਕਰੀ ਵਾਲੀਆਂ ਹੁੰਦੀਆਂ, ਗਾਵਾਂ ਇੱਥੇ ਹਰ ਰੋਜ਼ ਵਿਕਰੀ ਵਾਲੀਆਂ ਰਹਿੰਦੀਆਂ। ਚਾਰ ਨਗ ਅੱਜ ਦੀ ਵੀਡੀਓ ਦੇ ਦਿਖਾਊਂਗਾ, ਇੱਕ ਗੱਭਣ ਹੈ, ਤਿੰਨ ਸੂਈਆਂ ਵਈਆਂ। ਸੂਈਆਂ ਵਈਆਂ ਚੋਂ ਵੀ ਦੋਵਾਂ ਨਾਲ ਬਹੁਤ ਸੋਹਣੀਆਂ ਵੱਛੀਆਂ ਹੈ। ਆਪਾਂ ਸ਼ੁਰੂਆਤ ਵੱਛੀ ਵਾਲੀ ਗਾਂ ਤੋਂ ਹੀ ਕਰਾਂਗੇ, ਉਸ ਤੋਂ ਬਾਅਦ 'ਚ ਇੱਕ ਇੱਕ ਕਰਕੇ ਤੁਹਾਨੂੰ ਇਹ ਟੋਟਲ ਨਗ ਜਿਹੜੇ ਉਹ ਚਾਰ ਮੈਂ ਅੱਜ ਦੀ ਵੀਡੀਓ 'ਚ ਦਿਖਾਊਂਗਾ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜੱਚਦਾ ਪਸ਼ੂ ਜਿਹੜਾ ਵੀ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰਨਾ ਹੱਕ ਹੈ ਤੇ ਆ ਕੇ ਆਪਦੀ ਤਸੱਲੀ ਕਰਿਓ ਤੇ ਆਪਦੀ ਸਮਝ ਨਾਲ ਤੁਸੀਂ ਖਰੀਦ ਲਿਓ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਜੀਵਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜਗਜੀਤ।
ਚਾਰ ਨਗ ਅੱਜ ਆਪਣੇ ਕੋਲ ਹੈ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਵੈੜ ਆ, ਚਾਰ ਦੰਦ ਆ ਬਾਈ ਜਗਜੀਤ।
ਕਦੋਂ ਸੂਈ ਹੈ ਇਹ ਬਾਈ?
ਇਹ ਕੱਲ ਸੂਈ ਹੈ।
ਕੱਲ ਦੀ ਸੂਈ ਹੈ।
ਹਾਂਜੀ।
ਵੱਛੀ ਦਿੱਤੀ ਹੈ ਇਹਨੇ ਨਾ?
ਹਾਂ, ਬੱਚੀ ਹੈ।
ਕੀ ਡਿਮਾਂਡ ਰਹਿਣੀ ਹੈ ਬਾਈ ਦੀ?
ਮੰਨ ਕੇ ਚੱਲ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ ਬਾਈ ਜੀ, 1.35 ਦੀ ਵੈੜ ਆਪਾਂ ਬਸ ਦੇਵਾਂਗੇ।
ਠੀਕ ਹੈ, ਖੋਲਿਓ ਬਾਈ ਇਹਨੂੰ।
ਹਾਂਜੀ। ਤੋਰ ਰਾਮ
ਦੋਸਤੋ, 1,35,000 ਦੀ ਮਿਲੂਗੀ ਤੇ ਵੱਛੀ ਇਹਦੇ ਨਾਲ ਹੈ। ਰੇਟ ਦੇ ਵਿੱਚ ਨਾ ਵੱਛੀ ਦੀ ਕੀਮਤ ਜ਼ਰੂਰ ਐਡ ਕਰ ਲਿਆ ਕਰੋ, ਕਿਉਂਕਿ ਚੰਗੀ ਵੱਛੀ ਵਾਲੀ ਗਾਂ ਜੇ ਖਰੀਦ ਲੈਂਦੇ ਹੋ, ਇੱਕ ਤਾਂ ਬੈਕਅਪ ਹੁੰਦਾ ਤੇ ਦੂਜੀ ਗੱਲ ਦੋਵਾਂ ਕੁ ਸਾਲਾਂ 'ਚ ਦੋ ਨਗ ਬਣ ਜਾਂਦੇ ਆ, ਦੁੱਧ ਜਿਹੜਾ ਚੋਂਗੇ ਉਹ ਅਲੱਗ ਹੈ। ਸੋ ਦੂਜਾ ਸੂਆ ਦੋਸਤੋ, ਹਜੇ ਦੰਦਾਂ 'ਚ ਹੈ ਵੈੜ ਇਹ, ਸੋਹਣਾ ਹਵਾਨਾ ਹੈ। ਸ਼ਾਮ ਦਾ ਟਾਈਮ ਪੱਖ ਬਣਦਾ ਜਾਂਦਾ, ਵੈਸੇ 2:30 ਵਜੇ ਆ ਹਜੇ। ਸੋ ਹਵਾਨੇ ਦੀ ਤਿਆਰੀ ਤੁਸੀਂ ਦੇਖ ਲਓ। ਕੱਲ ਦੀ ਸੂਈ ਵੀ ਇਹ ਗਾਂ, 1,35,000 ਇਹਦੀ ਡਿਮਾਂਡ ਹੈ। ਭਲੂਣ ਹਵਾਨੇ ਤੇ ਹਜੇ ਹੈਗੀ ਹੈ, ਉਹ ਆਪਾਂ ਨੂੰ ਪਤਾ ਪਸ਼ੂ 5-4 ਦਿਨ ਹਫਤਾ ਲੈਂਦਾ ਭਲੂਣ ਲਾਹੁੰਦਾ, ਪੂਰਾ ਹਵਾਨਾ ਭਰ ਜੂਗੀ ਜਿਵੇਂ ਜਿਵੇਂ ਭਲੂਣ ਲਹਿੰਦੀ ਜਾਊ ਤੇ ਦੁੱਧ ਤੇ ਆਉਂਦੀ ਜਾਊ।
ਹੌਲੀ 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 ਆਰਾਮ ਨਾਲ।
ਵੱਛੀ ਬਹੁਤ ਸੋਹਣੀ ਹੈ ਨਾਲ ਦੋਸਤੋ, ਇੱਕ ਵਾਰ ਫੇਰ ਤੁਹਾਨੂੰ ਵੱਛੀ ਦਿਖਾ ਦਿੰਦਾ। ਇਹ ਰੰਗ ਰੂਪ ਦੀ ਵੈਲਿਊ ਪੈਂਦੀ ਹੈ ਜਦੋਂ ਗਾਂ ਬਣਦੀ ਹੈ ਵੱਛੀ, ਇੱਕ ਚੰਗੇ ਸੋਹਣੇ ਢਾਂਚੇ ਦੀ ਵੱਛੀ ਹੈ। ਸੋ ਇਹ ਵੱਛੀ ਇਹਦੇ ਨਾਲ, ਪਹਿਲੇ ਨੰਬਰ ਤੇ 1,35,000 ਰੇਟ। ਦੂਜੇ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਜਿਹੜੀ ਇਹ ਬਾਈ 2 ਨੰਬਰ ਤੇ ਗਾਂ ਦਿਖਾ ਰਹੇ ਠੀਕ
ਇਹ ਗੱਭਣ ਆ ਬਾਈ ਜਗਜੀਤ, ਦੂਜੇ ਸੂਏ, 6 ਦੰਦ।
ਆ, ਕਿੰਨੇ ਦਿਨ ਲਊ?
ਇਹ ਲੈ ਜੂਗੀ ਹਜੇ 5-6 ਦਿਨ, ਹਫਤਾ ਮੰਨ ਕੇ ਚੱਲੋ।
ਕੀ ਇਹਦੀ ਡਿਮਾਂਡ ਰਹਿਣੀ ਬਾਈ?
ਇਹ ਬਸ 1,15,000 ਦੀ ਦੇਵਾਂਗੇ ਜੀ, ਮੁੱਲ ਕਿੰਨਾ ਮਰਜ਼ੀ ਕਰ।
ਖੋਲੀ ਬਾਈ। 1,15,000, ਦੂਜਾ ਸੂਆ, ਹਜੇ ਹਫਤਾ ਲੈਂਦੀ ਆ ਸੂਣ ਚ। ਅੱਗੋਂ ਹਵਾਨਾ ਚੰਗਾ ਭਰੀ ਬੈਠੀ ਹੈ, ਬਾਕੀ ਪਿਛਾਂਹ ਨੂੰ ਹਵਾਨਾ ਹਜੇ ਨੇ ਭਰਨਾ ਹੈ। ਕੱਦ ਕਾਠ ਬਹੁਤ ਸੋਹਣਾ ਵੈੜ ਦਾ।
ਸੋ ਇਹ ਗੱਭਣ ਆ ਦੋਸਤੋ, 1,15,000 ਦੀ ਇਹ ਗਾਂ ਬਾਈ ਕਹਿੰਦਾ ਵੀ ਦੇ ਦਿਆਂਗੇ। ਜਿਹਨੂੰ ਜੱਚਦੀ ਹੈ ਤਾਂ ਕਾਲ ਕਰਿਓ। ਚੰਗਾ ਹਵਾਨਾ ਰੱਖੂਗੀ, ਹਜੇ ਦਿਨ ਪਏ ਆ ਗਾਂ ਦੇ ਸੂਣ ਚ, ਹਜੇ ਦਿਨ ਲੈ ਜਾਣੇ ਆ। ਬਾਕੀ ਗਾਵਾਂ ਜਾਂ ਮੱਝਾਂ ਸੂੰਦਿਆਂ ਸੂੰਦਿਆਂ ਹਵਾਨਾ ਭਰ ਜਾਂਦੀਆਂ ਹੁੰਦੀਆਂ। ਸੋ ਇਹ 1,15,000 ਦੀ। ਇਸ ਤੋਂ ਬਾਅਦ 'ਚ ਫੇਰ ਵੱਛੀ ਵਾਲੀ ਗਾਂ ਦਿਖਾਉਣੇ ਆ ਵਾਈਟ ਰੰਗ ਦੇ ਵਿੱਚ, ਹੱਥੀਂ ਚੁਆਈ ਵਾਲਾ ਸੋਹਣਾ ਥਣ ਹੈ। ਜੀਵਨ ਬਾਈ, ਕਿੰਨਵਾਂ ਸੂਆ ਹੈ?
ਇਹ ਪਰਸੋਂ ਸੂਈ ਹੈ ਬਾਈ ਜਗਜੀਤ।
ਠੀਕ ਹੈ।
ਤੇ ਹੁਣ ਬੋਲਾ ਇਸ ਟਾਈਮ ਜਿਹੜਾ ਕੰਡੇ ਵਾਲਾ 22 ਲੀਟਰ ਹੋਣਾ ਹੈ, ਭਲਾ ਕੋਈ ਡੱਬਾ ਮਾਰ ਲਈ।
ਠੀਕ ਹੈ।
ਮੰਨ ਕੇ ਚੱਲ ਹਾਂ, ਐਨ ਤੋਰੇ।
ਵੱਛੀ ਇਹਨੇ ਦਿੱਤੀ ਹੈ ਨਾ?
ਹਾਂ, ਇਹਦੀ ਵੱਛੀ ਆ, ਇਹਨੂੰ ਕਰ ਰਾਮ ਗਾਂ ਨੂੰ ਹੱਥ ਕੇ ਪਹਿਲਾਂ ਫੇਰ ਤੋਂ।
ਠੀਕ ਹੈ। ਅੱਛਾ ਬਾਈ, ਇਹਦੀ ਡਿਮਾਂਡ ਕੀ ਰਹੂਗੀ?
ਇਹ ਵੀ ਬਸ ਬਾਈ ਜਗਜੀਤ 1.15 ਦੀ ਵੈੜ ਆਪਾਂ ਦੇ ਦਿਆਂਗੇ।
ਠੀਕ ਹੈ, ਖੋਲੀ ਬਾਈ।
ਹਾਂ, ਮੁੱਲ ਤੋਰ ਰਾਮ ਫੜ ਕੇ ਤੂੰ ਪੁੱਤ।
ਸੋ 1,15,000 ਦੀ ਵੱਛੀ ਵਾਲੀ ਏ, ਪਰਸੋਂ ਦੀ ਸੂਈ ਵੱਛੀ ਤੁਸੀਂ ਦੇਖ ਲਓ। 22 ਲੀਟਰ ਬੌਲੇ ਤੋਂ ਸ਼ੁਰੂਆਤ ਆ ਦੱਸੋ। ਰੰਗ ਰੂਪ ਸੋਹਣਾ, ਥਣ ਹੱਥੀਂ ਚਵਾਈ ਵਾਲਾ।
ਹਾਂ, ਐ ਲੈ ਜਾ।
ਘਰੇ ਦੁੱਧ ਚੋਣ ਵਾਸਤੇ ਦਰਮਿਆਨੇ ਢਾਂਚੇ ਦੇ ਵਿੱਚ ਵੇਲ ਚੰਗੀ ਆ, ਹਵਾਨਾ ਫਿਟਿੰਗ ਵਾਲਾ, ਥਣ ਹੱਥੀਂ ਚਵਾਈ ਵਾਲੇ ਆ। 1,15,000 ਦੀ ਇਹ ਮਿਲੂਗੀ। ਪਸੰਦ ਆਵੇ ਤਾਂ ਕੰਟੈਕਟ ਕਰਿਓ। ਬਹੁਤ ਸੋਹਣਾ ਥਣ ਦਾ ਸਾਈਜ਼ ਆ ਦੋਸਤੋ, ਬਾਕੀ ਰੰਗ ਤੁਸੀਂ ਦੇਖ ਹੀ ਰਹੇ ਹੋ। ਇਹਦੀ ਵੀ ਖਾਸ ਗੱਲ ਆ ਵੀ ਇਹਦੇ ਨਾਲ ਵੱਛੀ ਹੈ, ਤੇ ਜੰਮਦੀਆਂ ਹੀ ਵੱਛੀਆਂ ਦੋਸਤੋ ਅੱਜ ਦੇ ਟਾਈਮ 'ਚ ਮਹਿੰਗੀਆਂ ਵਿਕਦੀਆਂ। ਤੁਸੀਂ ਫੋਟੋਆਂ ਮੈਂ ਵੀ ਪਾਉਣਾ, ਤੁਸੀਂ ਦੇਖਦੇ ਹੋਵੋਗੇ, ਸਾਹਮਣੇ ਵੱਛੀ ਇਹਦੇ ਨਾਲ ਖੜੀ ਹੈ। ਸੋ ਇਹ ਤੁਹਾਨੂੰ ਦਿਖਾ ਰਹੇ ਸੀ 3 ਨੰਬਰ ਤੇ, ਚੋ ਕੇ ਪਾਸ ਤੁਸੀਂ ਕਰਨੀ ਹੈ। ਚੌਥੇ ਨੰਬਰ ਤੇ ਇੱਕ ਹੋਰ ਗਾਂ ਸੂਈ ਸਵਾਈ ਤੁਹਾਨੂੰ ਦਿਖਾਉਣੇ ਆ, ਵੱਛੇ ਵਾਲੀ ਹੈ। ਬਾਈ ਕਿੰਨਵਾਂ ਸੂਆ ਤੇ ਕਦੋਂ ਸੂਈ ਹੈ?
ਇਹ ਵੀ ਦੂਜਾ ਸੂਆ, ਇਹ ਰਾਤ ਸੂਈ ਹੈ ਜੀ।
ਠੀਕ ਹੈ,
ਹਾਂ, ਤੇ ਮੰਨ ਕੇ ਚੱਲ ਚੋਣ ਚਾਣ ਬਹੁਤ ਸੋਹਣਾ, ਠੰਡੀ ਬਹੁਤ ਆ ਵੈੜ, ਜਿਵੇਂ ਘਰੇ ਦੁੱਧ ਪੀਣ ਵਾਲੇ ਤੇ ਬਹੁਤ ਵਧੀਆ ਕੰਮ ਦੀ ਗਾਂ।
ਠੀਕ ਹੈ ਬਾਈ। ਰੇਟ ਇਹਦਾ ਕੀ ਰਹੂਗਾ ਜੀ?
ਇਹ 75,000 ਦੀ ਦੇਵਾਂਗੇ ਜੀ।
ਤੋਰੀ ਬਾਈ।
ਤੋਰ ਰਾਮ,
ਦੋਸਤੋ ਸੂਈ ਰਾਤ ਹੀ ਹੈ, 75,000 ਦੀ, ਚੰਗੇ ਕੱਦ ਕਾਠ ਦੀ ਵਹਿੜ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ।
ਹੌਲੀ ਲੈ ਜਾ ਰਾਮ,
ਦੇਖੋ ਸਟਰਕਚਰ ਇਹਦਾ। ਸੋ ਇਹ 75,000 ਚ ਮਿਲ ਜੂਗੀ, ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਕਰਿਓ।
ਤੋਰ ਬਾਬਾ ਜੀ,
ਘੁਮਾਈ ਬਾਈ ਉੱਤੋਂ ਨੂੰ।
ਐ ਲੈ ਜਾ ਰਾਮ, ਪਰਾਂ ਪਰਾਂ ਘੁਮਾ ਮਾਲਾ ਪਰਾਂ।
ਸੋ ਦੇਖੋ ਇਹਦਾ ਸਟਰਕਚਰ, ਹਵਾਨਾ ਅੱਗੋਂ ਵੀ ਚੰਗਾ, ਬਾਕੀ ਅਜੇ ਭਲੂਣ ਚ ਹਵਾਨਾ ਕਿਉਂਕਿ ਸੂਈ ਰਾਤ ਹੀ ਹੈ ਹਜੇ। ਪੱਠਾ ਨੀਰਾ ਪਸ਼ੂ ਚੱਕਦਾ, ਫਿਰ ਦੁੱਧ ਤੇ ਆਉਂਦਾ, ਟਾਈਮ ਲੈ ਜਾਂਦਾ। ਸੋ ਇਹ ਚਾਰ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀ, ਚਾਰੇ ਦਿਖਾਤੇ ਆ। ਗਾਵਾਂ ਹਰ ਰੋਜ਼ ਹੀ ਹੁੰਦੀਆਂ ਦੋਸਤੋ, ਅੰਦਰ ਵੀ ਦੋ ਨਗ ਹਾਲਾਂਕਿ ਖੜੇ ਆ, ਪਰ ਇਸ ਵੀਡੀਓ ਦੇ ਇਹ ਚਾਰ ਪਸ਼ੂ ਤੁਹਾਨੂੰ ਦਿਖਾਏ ਆ। ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਨਗ ਖਰੀਦ ਲਓ, ਰੇਟ ਵੀਡੀਓ 'ਚ ਹੈ। ਆ ਕੇ ਸੌਦਾ ਕਰੋਗੇ ਫਰਕ ਪੈਂਦਾ, ਕੋਲ ਖੜ ਕੇ ਪਸ਼ੂ ਜ਼ਰੂਰ ਦੇਖ ਲਿਆ ਕਰੋ। ਧੰਨਵਾਦ।